PUBLIC UPDATE CHANNEL, ਦੁਨੀਆ ਦੀ ਹਰ ਖਬਰ ਹੋਵੇਗੀ ਤੁਹਾਡੀ ਨਜ਼ਰ। ਹਰ ਹੁਨਰਮੰਦ ਦੀ ਕਲਾ ਨੂੰ ਪੇਸ਼ ਕਰਾਂਗੇ। ਕੋਈ ਵੀ ਹੁਨਰਮੰਦ, ਚਾਹੇ ਉਹ ਡਾਕਟਰੀ ਲਾਈਨ ਦੇ ਵਿੱਚ ਹੋਵੇ, ਚਾਹੇ ਉਹ ਐਗਰੀਕਲਚਰ ਲਾਈਨ ਦੇ ਵਿੱਚ ਹੋਵੇ ਜਾਂ ਕਿਸੇ ਹੋਰ ਵੀ ਕਲਾ ਦੇ ਵਿੱਚ ਨਿਪੁੰਨ ਹੋਵੇ, ਤੇ ਉਹਦਾ ਇੰਟਰਵਿਊ, ਉਹਦੀ ਕਲਾ ਨੂੰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਦੇਸੀ ਜੜੀਆਂ ਬੂਟੀਆਂ ਤੋਂ ਹਰ ਤਰ੍ਹਾਂ ਦੀ ਸਰੀਰਕ ਸਮੱਸਿਆ ਦਾ ਹੱਲ ਬਹੁਤ ਪੁਰਾਣੇ ਗ੍ਰੰਥਾਂ ਤੋਂ ਉਹ ਵੀ ਲੈ ਕੇ ਆਉਂਦੇ ਰਵਾਂਗੇ। ਹਰ ਐਤਵਾਰ ਤੁਹਾਡੀ ਸੇਵਾ ਦੇ ਵਿੱਚ ਹਰ ਐਤਵਾਰ ਪੇਸ਼ ਕਰਾਂਗੇ ਇੱਕ ਵੀਡੀਓ ਕਿਸੇ ਨਾ ਕਿਸੇ ਸਰੀਰਕ ਸਮੱਸਿਆ ਨੂੰ ਲੈ ਕੇ, ਦੇਸੀ ਜੜੀਆਂ ਬੂਟੀਆਂ ਦੇ ਨਾਲ ਸਮੱਸਿਆ ਦਾ ਹੱਲ ਘਰ ਬੈਠੇ ਕਰੋਗੇ। ਸੱਭਿਆਚਾਰਕ ਹੋਵੇ ਚਾਹੇ ਧਾਰਮਿਕ, ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ। ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਦੇ ਉੱਤੇ, ਗੱਲ ਕਰਾਂਗੇ ਸੱਭਿਆਚਾਰਕ ਵਿਰਸੇ ਤੇ, ਵਿਰਾਸਤ ਤੇ। ਇੱਕ ਹੀ ਚੈਨਲ ਦੇ ਉੱਪਰ, PUBLIC UPDATE CHANNEL ਦੇ ਉੱਪਰ ਹਰ ਤਰ੍ਹਾਂ ਦੀ ਜਾਣਕਾਰੀ, ਰੋਜ਼ਾਨਾ ਨਵੀਂ ਅਪਡੇਟ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰਦੇ ਰਵਾਂਗੇ। ਤੁਹਾਡਾ ਸਹਿਯੋਗ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੁੰਦੇ ਹੋ ਤੇ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਲਿਖ ਸਕਦੇ ਹੋ। ਅਸੀਂ ਤੁਹਾਡੇ ਹਰ ਇੱਕ ਕਮੈਂਟ ਦਾ ਜਵਾਬ ਦੇਵਾਂਗੇ ਤੇ ਜੋ ਵੀ ਤੁਸੀਂ ਜਾਣਕਾਰੀ ਚਾਹੋਗੇ, ਚਾਹੇ ਉਹ ਕਿਸੇ ਤਰ੍ਹਾਂ ਦੀ ਕਾਨੂੰਨੀ ਜਾਣਕਾਰੀ ਹੋਵੇ, ਚਾਹੇ ਉਹ ਕੋਈ ਧਾਰਮਿਕ ਜਾਣਕਾਰੀ ਹੋਵੇ, ਚਾਹੇ ਉਹ ਕੋਈ ਪੋਲੀਟੀਕਲ ਰਾਜਨੀਤੀ ਤੇ ਜਾਣਕਾਰੀ ਹੋਵੇ, ਅਸੀਂ ਤੁਹਾਡੀ ਪੂਰੀ ਸਪੋਰਟ ਕਰਾਂਗੇ। ਹਰ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਵੀਡੀਓ ਬਣਾ ਕੇ ਵੀਡੀਓ ਦੇ ਰਾਹੀਂ ਤੁਹਾਨੂੰ ਅਸੀਂ ਜਾਣਕਾਰੀ ਮੁਹੱਈਆ ਕਰਾਵਾਂਗੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। PUBLIC UPDATE CHANNEL ਤੁਹਾਡੀ ਖਿਦਮਤ ਦੇ ਵਿੱਚ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੇਗਾ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਸਬਸਕ੍ਰਾਈਬਰਸ, ਜਿੰਨੇ ਵੀ ਦਰਸ਼ਕ ਨੇ, ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਤੇ ਸਹਿਯੋਗ ਕਰਦੇ ਰਵਾਂਗੇ। ਧੰਨਵਾਦ।